ਆਈਆਂ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਉਹਨਾਂ ਵੱਲੋਂ ਦੱਲੇਵਾਲ ਸਾਹਿਬ ਨੂੰ ਅਪੀਲ ਕਰਦਾ। ਦੱਲੇਵਾਲ ਸਾਹਿਬ ਜੀ, ਤੁਸੀਂ ਸਾਡੀ ਅਪੀਲ ਨੂੰ ਸਵੀਕਾਰ ਕਰੋ। ਤੁਹਾਡੇ ਚਰਨ ਮਾਨ ਸੰਭਾਲੋ। ਇਹ ਬੇਈਮਾਨ ਸਰਕਾਰਾਂ ਤੁਹਾਡੇ ਵਰਗੇ ਲੀਡਰਾਂ ਨੂੰ ਗਵਾ ਦੇਣਾ ਚਾਹੁੰਦੀਆਂ ਨੇ, ਉਹ ਨਹੀਂ ਚਾਹੁੰਦੀਆਂ ਕੋਈ ਕਿਸਾਨੀ ਦੀ ਗੱਲ ਕਰਨ ਵਾਲਾ ਬੰਦਾ ਜੀਂਦਾ ਰਹੇ। ਮੈਂ ਤੁਹਾਡੇ ਕੋਲੋਂ ਜੈਕਾਰੇ ਦੀ ਗੂੰਜ ਵਿੱਚ ਆਗਿਆ ਲਊਂਗਾ। ਸਾਰੀ ਸੰਗਤ ਨੇ ਗੱਜ ਕੇ ਜੈਕਾਰਾ ਬੁਲਾਉਣਾ। ਇਹਦਾ ਜਵਾਬ ਦਿਓ ਕਿ ਦੱਲੇਵਾਲ ਸਾਹਿਬ ਨੂੰ ਗੱਲ ਮੰਨ ਲੈਣੀ ਚਾਹੀਦੀ ਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
साहब से कहा है अपने ट्वीट में कि हम 4 मई को जो बैठक होनी है, वो बैठक निश्चित तौर पे होगी। 4 मई को 11 बजे आप लोगों के साथ मीटिंग करेंगे और आपसे निवेदन।
धन्यवाद जी आपकी सोच पे। किसानों का नेता कैसा हो? किसानों का नेता कैसा हो?
बहुत बहुत शुक्रिया, बहुत बहुत।
ਪਟਿਆਲੇ ਤੋਂ ਲਿਜਾ ਕੇ ਪਿੰਡ ਦੇ ਵਿੱਚ ਲੈ ਕੇ ਗਏ ਆ। ਉਹ ਸਾਰੀ ਜਿਹੜੀ ਤਸਵੀਰ ਵੇਖੀ ਵੀ ਮੋਰਚਾ ਚੱਲ ਵਿੱਚੋਂ, ਪਰ ਅੱਜ ਵੀ ਉਸੇ ਟਰਾਲੀ ਦੇ ਵਿੱਚ ਦੱਲੇਵਾਲ ਸਾਹਿਬ ਪੈ ਰਹੇ ਨੇ। ਤੋ।
ਸ੍ਰੀ ਵਾਹਿਗੁਰੂ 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 ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ। ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ। ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ।